ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ, ਯੰਗ ਇਨੋਵੇਟਿਵ ਫਾਰਮਰ ਤੇ DSR warrior, ਸਿੱਧੀ ਬਿਜਾਈ ਦੇ ਯੋਧੇ। ਉਹ ਸਾਰੇ ਮੇਰੇ ਜਿਹੜੇ ਵੀਰ ਨੇ, ਇਸ ਵੇਲੇ ਸਿੱਧੀ ਬਿਜਾਈ 'ਚ ਲੱਗੇ ਹੋਏ ਨੇ। ਸੱਜਣੋ, ਅੱਜ ਹੈਗੀ ਆ 23 ਮਈ ਤੇ ਸ਼ਾਮਾਂ ਦੇ ਵੱਜ ਗਏ 4 ਤੇ 3 ਏਕੜ ਸਿੱਧੀ ਬਿਜਾਈ ਲੱਗੇ ਆ ਕਰਨ 1985 ਦੀ। ਆਹ ਦੇਖੋ, ਇਹ ਉਹੀ ਵਾਹਣ ਆ ਜਿਹ 'ਚ ਸਾਰਾ ਨਾੜ ਜਿਹੜਾ ਸੀਗਾ ਉਹ ਹਲਕੀਆਂ ਪਲਟਾਵੀਆਂ ਹਲਾਂ ਨਾਲ ਪਲਟਾ ਕੇ, ਉੱਤੇ ਮਾਰ ਕੇ ਸੁਹਾਗਾ ਤੇ ਫੇਰ ਕਰਵਾਇਆ ਸੀ ਲੇਜ਼ਰ ਲੈਵਲ। ਤੇ ਲੇਜ਼ਰ ਲੈਵਲ ਤੋਂ ਬਾਅਦ ਆ ਮਾੜਾ ਹਲਕਾ ਜਿਹਾ ਵਾਹ ਕੇ ਤੇ ਉੱਤੇ ਸੁਹਾਗਾ ਮਾਰਿਆ ਵਾ ਸਿਰਫ ਇਹਨੂੰ ਤਿਆਰ ਕਰਨ ਲਈ। ਤੇ ਉਹ ਮਿਣ ਕੇ ਜਿਹੜੀਆਂ ਵੱਟਾਂ ਪਾਈਆਂ, ਉਹ ਵੱਟਾਂ ਨੂੰ ਹੁਣ ਜਿੰਦਰੇ ਨਾਲ ਉੱਚਾ ਕਰ ਰਹੇ ਆ। ਤੇ ਅੱਜ ਤੁਹਾਨੂੰ ਸਟੈਪ ਬਾਈ ਸਟੈਪ ਸਾਰਾ ਕੁਝ ਦੱਸਾਂਗੇ। ਆ ਪੈਲੀ ਦੀ ਤਿਆਰੀ ਤੁਹਾਨੂੰ ਦੱਸਤੀ ਆ, ਤੁਹਾਨੂੰ ਦੱਸਦੇ ਆ ਵੀ ਸੀਡ ਨੂੰ ਕਿਵੇਂ ਸੋਧਣਾ ਤੇ ਕਿੱਦਾਂ ਸੋਧ ਲਿਆ ਆ, ਤੇ ਬਾਅਦ 'ਚ ਜਦੋਂ ਡਰਿਲ ਚੱਲੂਗੀ ਸਾਰਾ ਤੁਹਾਨੂੰ ਇਹਦੀ ਜਾਣਕਾਰੀ ਦੇਵਾਂਗੇ। ਫਿਲਹਾਲ ਤਿਆਰ ਆ ਮੈਦਾਨ, ਉਹ ਵੱਟਾਂ ਪੈ ਚਲੀਆਂ ਨੇ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੀ ਬਿਜਾਈ ਸ਼ੁਰੂ ਕਰਨੀ। ਹਾਂਜੀ ਵੀਰੋ, ਜਿੱਦਾਂ ਹੁਣ ਪਹਿਲਾਂ ਤੁਹਾਨੂੰ ਦੱਸਤਾ ਆ, ਪੈਲੀ ਤਿਆਰ ਆ, ਵੱਟਾਂ ਪੈ ਗਈਆਂ ਵਾ ਤੇ DSR ਦੀ ਤਿਆਰੀ। ਤੇ DSR ਦੀ ਤਿਆਰੀ 'ਚ ਸਾਰਿਆਂ ਤੋਂ ਪਹਿਲਾਂ ਹੁੰਦਾ ਬੀਜ ਸੋਧ। ਤੁਸੀਂ ਸਮਝ ਲਓ ਵੀ 100 ਚੋਂ 70% ਜਿਹੜੀ ਫਤਿਹ ਆ, ਉਹ ਬੀਜ ਸੋਧ ਤੇ ਹੀ ਹੁੰਦੀ ਆ। ਆਹ 1985 ਬਾਸਮਤੀ ਦਾ ਬੀਜ ਆ, ਜਿਹੜੀ 1509 ਦੀ ਵਿੱਚੋਂ ਕੱਢ ਕੇ ਖਾਸ ਤੌਰ ਤੇ DSR ਲਈ ਬਣਾਈ ਗਈ ਆ। ਇਹ ਤੇ ਕੋਈ ਨਦੀਨ ਦੀ ਸਪਰੇਅ ਨਹੀਂ ਹੋਣੀ, ਸਿਰਫ 21 ਦਿਨਾਂ ਬਾਅਦ ਇੱਕ ਹੀ ਸਪਰੇਅ ਹੋਣੀ ਆ। ਇਹਨੂੰ ਹੁਣ ਅਸੀਂ ਸੰਜੀਵਨੀ, ਜਿਹਦੇ ਵਿੱਚ ਟ੍ਰਾਈਕੋਡਰਮਾ ਵਿਰਡੀ ਨਾਂ ਦਾ ਬੈਕਟੀਰੀਆ ਹੁੰਦਾ ਆ ਤੇ ਨਾਲ ਕਾਲੀ ਚੱਕਰਾ, ਜਿਹਦੇ ਵਿੱਚ ਮੈਟਾਰਾਈਜ਼ਮ ਨਾਂ ਦਾ ਬੈਕਟੀਰੀਆ ਹੁੰਦਾ। ਇਹ ਹੈਗੀ ਆ ਜ਼ਮੀਨ ਦੀ ਉੱਲੀ ਵਾਸਤੇ ਔਰ ਇਹ ਹੈਗਾ ਆ ਸੁੰਡੀ, ਸਿਉਂਕ, ਕੀੜੇ ਮਕੌੜੇ ਤੋਂ ਬਚਾਉਣ ਲਈ। ਇਹ 15 ਗ੍ਰਾਮ ਪ੍ਰਤੀ ਕਿਲੋ ਸੀਡ ਦੇ ਵਿੱਚ ਆਪਾਂ 1 ਏਕੜ ਦੇ ਵਿੱਚ 7 ਕਿਲੋ ਬੀਜਣ ਦਾ ਟਾਰਗੇਟ ਰੱਖਿਆ ਆ। 7 ਕਿਲੋ ਬੀ, ਹਾਲਾਂਕਿ ਕਈ ਸਾਡੇ DSR group ਦੇ ਬੰਦੇ 6 ਕਿਲੋ ਨਾਲ ਵੀ ਕਰ ਰਹੇ 1985। ਤੇ ਇੱਧਰ ਭਾਜੀ ਸਤਿੰਦਰ ਬੈਠੇ ਆ, ਤੁਸੀਂ ਕਿੰਨਾ ਬੀ ਪਾਇਆ ਵਾ? ਇਹ ਪਹਿਲੀ ਵਾਰੀ ਇਹਨਾਂ ਨੇ ਕੀਤਾ ਤੇ 8 ਪੈ ਗਿਆ, ਪਰ ਅਸੀਂ 7 ਦਾ ਆ। ਤੀਸਰੀ ਜਿਹੜੀ ਦਵਾਈ ਆ ਸੰਜੀਵਨੀ ਤੇ ਕਾਲੀ ਚੱਕਰਾ ਤੋਂ ਬਾਅਦ ਅਸੀਂ ਪ੍ਰਤੀ ਕਿੱਲੇ ਦਾ ਜਿਹੜਾ ਬੀ 7 ਕਿਲੋ ਆ, ਉਹਨੂੰ ਲਾਉਣ ਜਾ ਰਹੇ ਆ 80 ਗ੍ਰਾਮ ਦਵਾਈ। ਆ 3 ਕਿੱਲਿਆਂ ਦੀ ਆ, 3 ਕਿੱਲੇ ਆਪਾਂ DSR ਕਰਨੀ ਆ। ਇਹ ਕਿੰਨਾ ਸੀਡ ਆ ਹੁਣ? 22 ਕਿਲੋ ਸੀਡ ਆ, 3 ਸੱਤਾ 21, 1 ਕਿਲੋ ਵਾਧੇ ਘਾਟੇ ਲਈ ਰੱਖਿਆ। ਆ ਜਿਹੜੀ 240 ਗ੍ਰਾਮ ਦਵਾਈ ਆ ਗਰੋ ਇੰਡੀਗੋ ਦੀ ਪ੍ਰੇਰਕ, ਆ ਦਿਖਾਉਣਾ ਤੁਹਾਨੂੰ ਮੈਂ। ਇਹਦੇ ਵਿੱਚ ਹੈਗਾ ਆ, ਧਿਆਨ ਨਾਲ ਪੜ੍ਹ ਲਓ, ਲਿਕੁਇਡ ਕੰਸੋਰਟੀਆ, ਠੀਕ ਹੈ ਜੀ, ਬਾਇਓ ਫਰਟੀਲਾਈਜ਼ਰ। ਸੋ ਫੰਗੀਸਾਈਡ ਵੀ ਹੋ ਗਿਆ, ਇਨਸੈਕਟੀਸਾਈਡ ਵੀ ਹੋ ਗਿਆ ਤੇ ਇਹਨੂੰ ਤਾਕਤ ਦੇਣ ਲਈ ਆ ਬਾਇਓ ਕੰਸੋਰਟੀਆ ਵੀ ਚਲਾ ਗਿਆ ਜੀ ਪ੍ਰੇਰਕ ਦੇ ਰੂਪ ਦੇ ਵਿੱਚ। ਸੋ ਅਸੀਂ ਤੇ ਤਿੰਨ ਚੀਜ਼ਾਂ ਲਾ ਕੇ ਇਹਨੂੰ ਸੋਧ ਦਿੱਤਾ ਆ। 22 ਕਿਲੋ ਬੀਜ ਆ 3 ਏਕੜਾਂ ਵਾਸਤੇ। 7 ਕਿਲੋ ਤੇ ਹਾਲਾਂਕਿ ਡਰਿੱਲ ਬੰਨ੍ਹੀ ਹੋਈ ਆ, ਪਰ ਫਿਰ ਵੀ ਰਿਸਕ ਨਹੀਂ ਲੈਣਾ, ਜੇ ਕਿਲੋ ਵਾਧੂ ਉਹਦੀ ਪਨੀਰੀ ਬੀਜ ਲਾਂਗੇ। ਸੋ ਇਹ ਬੀਜ ਸੋਧ ਤੁਹਾਡੇ ਸਾਹਮਣੇ। ਗੁਰਬਖਸ਼ ਸਿੰਘ ਮੇਰਾ ਵੀਰ, ਇਸ ਇਲਾਕੇ ਦੇ ਵਿੱਚ DSR ਕਰਨ ਵਾਲੇ ਅਸੀਂ ਪਹਿਲੇ ਬੰਦੇ ਆ। ਇਹ ਵੀ ਮੇਰੀ ਜਿੰਨੀ ਜ਼ਮੀਨ ਦਾ ਹੀ ਮਾਲਕ ਆ, ਪਰ ਸੰਦਾਂ ਨੂੰ ਚਲਾਉਣ 'ਚ ਤੇ ਵਧੀਆ ਤਰੀਕੇ ਨਾਲ ਖੇਤੀ ਕਰਨ ਦੀ ਮਹਾਰਤ ਇਹਨੂੰ ਹਾਸਲ ਆ। ਆਹ ਹੁਣ ਜਿੱਦਾਂ ਤੁਹਾਨੂੰ ਦੱਸਤਾ, ਬੀਜ ਸੋਧ ਚੱਲ ਰਹੀ ਆ। ਇਸ ਤੋਂ ਬਾਅਦ ਹੁਣ ਆਪਾਂ ਅੱਗੇ ਜਾ ਕੇ ਡਰਿੱਲ ਕਰਾਂਗੇ, ਉੱਥੇ ਫਿਰ ਡਰਿੱਲ ਬਾਰੇ ਵੀ ਤੁਹਾਨੂੰ ਖੇਤ ਲੈ ਜਾਵਾਂਗੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਵਿਖਾ ਦਿਆਂ, ਡਾਇਆ ਡੂਇਆ ਅਸੀਂ ਕੋਈ ਨਹੀਂ ਪਾਉਣੀ, ਨਾ ਡਾਇਆ, ਨਾ NPK, ਨਾ ਸੁਪਰ, ਨਾ ਪੋਟਾਸ਼। ਆਹ ਪਾ ਰਹੇ ਹਾਂ ਜੀ ਅਸੀਂ ਸ਼ੁਰੂਆਤੀ। ਪਾਣੀ ਲਾਉਣ ਤੋਂ ਪਹਿਲਾਂ ਤਿੰਨ ਬੈਗ ਇਹਦੇ ਮੁਰਗੀ ਕੰਪੋਸਟ ਦੇ ਪਾਵਾਂਗੇ ਆਪਾਂ। ਉਹਦੇ ਵਿੱਚ ਆਹ ਜਿਹੜਾ 300-300 ਗ੍ਰਾਮ ਇਹਨਾਂ ਚੋਂ ਲੱਗ ਗਿਆ ਬੀਜ ਸੰਜੀਵਨੀ ਤੇ ਕਾਲੀ ਚੱਕਰਾ ਚੋਂ। ਬਾਕੀ ਅਸੀਂ ਇਹਦੇ ਵਿੱਚ ਮਸਲ ਕੇ ਮੁਰਗੀ ਕੰਪੋਸਟ 'ਚ ਪਾਣੀ ਲਾਉਣ ਤੋਂ ਪਹਿਲਾਂ ਛੱਟਾ ਦੇਵਾਂਗੇ। ਪਹਿਲਾਂ ਡਰਿੱਲ ਕਰ ਲਾਂਗੇ ਸੀਡ, ਫਿਰ ਪਾਣੀ ਲਾਉਣ ਤੋਂ ਪਹਿਲਾਂ ਇਹਨੂੰ ਛੱਟਾ ਦੇ ਦਾਂਗੇ ਤੇ ਫਿਰ ਪਾਣੀ ਲਾ ਦਿੱਤਾ ਜਾਊਗਾ, ਮੋਰਚਾ ਫਤਿਹ। ਕਿਉਂਕਿ 21 ਦਿਨ ਬਾਅਦ ਜਾ ਕੇ ਆਪਾਂ ਫਿਰ ਜਿਹੜੀ ਉਹ ਸਪਰੇਅ ਆ ਨਦੀਨ ਨਾਸ਼ਕ ਦੀ ਇਮੇਜਿਥੈਪਰ, ਉਹ ਕਰਨੀ ਆ। ਹੁਣ ਮਿਲਦੇ ਆ ਤੁਹਾਨੂੰ ਫੀਲਡ ਦੇ ਵਿੱਚ। ਹਾਂਜੀ ਸੱਜਣੋ, 23 ਮਈ 2024 ਨੂੰ DSR ਦੀ ਬਿਜਾਈ ਸ਼ੁਰੂ ਹੋ ਗਈ ਆ। ਅਰਦਾਸ ਕੀਤੀ ਆ ਸਾਡੇ ਚਾਚਾ ਜੀ ਸਰਦਾਰ ਹਰਬੰਸ ਸਿੰਘ ਗਿੱਲ ਹੋਣਾਂ ਨੇ, ਉਧਰ ਗਰੋ ਇੰਡੀਗੋ ਦੇ ਨਾਲ ਸਤਿੰਦਰ ਸਿੰਘ ਜੋਜੀ ਭਾਜੀ। ਆ 1985 ਦੀ DSR ਦਾ ਆਰੰਭ ਹੋ ਗਿਆ ਜੀ ਸਾਡਾ। ਆਹ 3 ਏਕੜ ਦਾ ਪਲਾਟ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਵਾਰ ਫਿਰ ਦੁਹਰਾ ਦਿੰਦਾ ਵੀ ਤਿਆਰੀ ਇਹਦੀ ਕਿੱਦਾਂ ਕੀਤੀ ਆ ਵੀ ਸਾਰੇ ਨਾੜ ਨੂੰ ਪਲਟਾਵੀਂ ਹਲ ਨਾਲ ਪਲਟਾ ਮਾਰ ਲਿਆ, ਉੱਤੇ ਮਾਰੇ ਸੁਹਾਗੇ, ਉੱਤੇ ਕੀਤਾ ਲੇਜ਼ਰ। ਲੇਜ਼ਰ ਤੋਂ ਬਾਅਦ ਹਲਕਾ ਜਿਹਾ ਵਾਹ ਕੇ ਆ ਸੁਹਾਗੇ ਮਾਰ ਕੇ ਫੀਲਡ ਨੂੰ ਸੈੱਟ ਕੀਤਾ ਆ। ਤੇ ਆ ਸ਼ੁਰੂ ਹੋ ਗਈ ਆ 1985, ਪੂਸਾ ਬਾਸਮਤੀ 1985, ਜਿਹੜੀ ਕਿ 1509 ਦੀ ਵਿਕਸਿਤ ਕੀਤੀ ਹੋਈ ਖਾਸ ਤੌਰ ਤੇ DSR ਲਈ। ਇਹਨੂੰ ਕਹਿੰਦੇ ਨੇ ਜੀ Herbicide Tolerant Variety। ਮਤਲਬ ਇਹ ਆ ਕਿ ਇਹਦੇ ਵਿੱਚ ਨਦੀਨਾਂ ਨਦੂਨਾਂ ਦਾ ਕੰਮ ਮੁੱਕ ਗਿਆ ਜੀ। ਬਸ ਆ ਹੁਣ ਆਪਾਂ ਇਹਨੂੰ DSR ਕਰ ਦੇਣਾ ਔਰ DSR ਕਰਨ ਤੋਂ ਬਾਅਦ ਪਾਣੀ ਲਾਉਣਾ ਜੀ। ਕੋਈ ਅਸੀਂ ਖਾਦ ਨਹੀਂ ਪਾ ਰਹੇ, ਸਿਰਫ ਔਰ ਸਿਰਫ 1985 ਬਾਸਮਤੀ ਦਾ ਸੀਡ ਆ, ਜਿਹਨੂੰ ਸੰਜੀਵਨੀ ਨਾਲ ਟ੍ਰਾਈਕੋਡਰਮਾ, ਕਾਲੀ ਚੱਕਰਾ ਮੈਟਾਰੈਜ਼ੀਅਮ ਵਾਲੀ ਤੇ ਨਾਲ ਕੰਸੋਰਟੀਆ ਗਰੋ ਇੰਡੀਗੋ ਕੰਪਨੀ ਦਾ, ਦੂਜੇ ਜਿਹੜੇ ਦੋਵੇਂ ਆ ਉਹ IPL bio ਦੇ ਪ੍ਰੋਡਕਟ ਨੇ, ਉਹ ਲਾ ਕੇ ਬੀਜ ਨੂੰ ਸੋਧ ਕਰਕੇ ਤੇ 7 ਕਿਲੋ ਬੀਜ ਜਿਹੜਾ ਆ ਉਹ ਅਸੀਂ ਕੇਰ ਰਹੇ ਆ। ਸ਼ਾਮਾਂ ਦੇ 5 ਵੱਜ ਗਏ ਆ, 23 ਮਈ 2024 ਦਾ ਦਿਨ ਆ।
ਤਰੀਕਾਂ ਤੇ ਤਰੀਕੇ ਤਾਂ ਬਿਆਨ ਕਰ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਵੀਰ ਕੋਲ ਵੀਡੀਓ ਜਾਵੇ, ਉਹਨੂੰ ਆਸਾਨੀ ਰਵੇ। ਸੋ ਇਹਨੂੰ ਬਸ ਆਪਾਂ ਹੁਣ ਕੇਰਤਾ ਆ। ਪਾਣੀ ਲਾਉਣ ਤੋਂ ਪਹਿਲਾਂ ਇਹਦੇ ਵਿੱਚ ਤਿੰਨ ਬੋਰੀਆਂ ਮੁਰਗੀ ਕੰਪੋਸਟ ਦੀਆਂ, ਉਹਦੇ ਵਿੱਚ ਡੇਢ ਡੇਢ ਪੈਕਟ ਸੰਜੀਵਨੀ ਦਾ ਤੇ ਕਾਲੀ ਚੱਕਰਾ ਦਾ ਮਿਕਸ ਕਰਕੇ ਛੱਟਾ ਦੇ ਕੇ ਤੇ ਪਾਣੀ ਲਾ ਦਿੱਤਾ ਜਾਊਗਾ। ਪਾਣੀ ਦੇ ਅੱਗੇ ਪਾਉਣੀ ਆ ਉਹ। ਉਸ ਤੋਂ ਬਾਅਦ ਸਮਝ ਲਓ ਵੀ ਇਹਨੂੰ ਜਿਹੜੀ ਨਦੀਨ ਨਾਸ਼ਕ ਦੀ ਸਪਰੇਅ ਆ, ਉਹ ਜਾ ਕੇ ਹੋਣੀ ਆ 21 ਦਿਨ ਬਾਅਦ। ਬਸ ਇੱਕ ਹੀ ਸਪਰੇਅ ਮੇਜੇ ਥਾਈਪਰ ਦੀ ਹੋਣੀ ਆ, ਉਸ ਤੋਂ ਬਾਅਦ ਸ਼ਾਇਦ ਨਾ ਹੀ ਲੋੜ ਪਵੇ ਤੇ ਉਹਦੇ ਨਾਲ ਸਾਰਾ ਨਦੀਨ ਪ੍ਰਬੰਧ ਹੋ ਜਾਣਾ। ਕੋਈ ਪਿਛਲੇ ਸਾਲ ਦਾ ਜਿਹੜਾ ਝੋਨਾ, ਬਾਸਮਤੀ, ਚੋਬਾ ਜੋ ਵੀ ਆ, ਉਹ ਮਿਲਣਾ ਆ। ਅਸੀਂ ਧੰਨਵਾਦੀ ਆ। ਪਹਿਲਾਂ ਸਾਨੂੰ ਪਲਟਾਵੀਂ ਹਲ ਜਿਹੜੀ ਆ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਅੰਮ੍ਰਿਤਸਰ ਦੇ ਡਿਪਟੀ ਡਾਇਰੈਕਟਰ ਡਾਕਟਰ ਬਿਕਰਮਜੀਤ ਸਿੰਘ ਗਿੱਲ ਜਿਹੜੇ ਆ, ਬਿਲਕੁਲ ਸਾਡੇ ਲਾਗੇ ਹੀ ਪਿੰਡ ਆ, ਕੋਟਲਾ ਸੁਲਤਾਨ ਮੁਹੰਮਦ ਰਫੀ ਦਾ ਪਿੰਡ ਆ, ਉੱਥੇ ਰਹਿੰਦੇ ਆ। ਉਹਨਾਂ ਨੇ ਪਲਟਾਵੀਂ ਹਲ ਦਿੱਤੀ ਆ ਤੇ DSR drill ਵੀ ਉੱਥੇ ਕਿਸਾਨ ਬਹੁਤ ਜ਼ਿਆਦਾ ਡਿਮਾਂਡ 'ਚ ਸੀ ਤੇ ਸਾਡੇ ਹਿੱਸੇ ਆ ਲੱਕੀ ਸੀਡਰ ਆਈ ਆ। ਹਾਲਾਂਕਿ ਇਹ ਤਰ ਵੱਤਰ ਵਾਸਤੇ ਆ, ਪਰ ਚਲੋ ਅਸੀਂ ਇਹਦੇ ਦੋਵੇਂ ਟੈਂਕ ਟੂੰਕ ਬੰਦ ਕਰਕੇ ਤੇ ਲੱਕੀ ਸੀਡਰ ਦੇ ਨਾਲ ਹੀ ਅਸੀਂ ਕੇਰ ਦੇਣੀ ਆ ਜੀ। ਆ ਕਿਰ ਚੱਲੀ ਆ, ਦੇਖੋ। ਮੈਂ ਤੁਹਾਨੂੰ ਸੀਡ ਵੀ ਵਿਖਾ ਦਿੰਦਾ। ਲਓ ਜੀ, ਵੇਖੋ ਜੀ ਚੱਲਦਾ, ਕਿੱਡੇ ਸੋਹਣੇ ਦਾਣੇ ਆ, ਜਿਨ੍ਹਾਂ ਨੂੰ ਸੰਜੀਵਨੀ, ਕਾਲੀ ਚੱਕਰਾ ਤੇ ਪ੍ਰੇਰਕ ਲੱਗਾ ਹੋਇਆ ਜੀ। 7 ਕਿਲੋ ਬੀਜ ਕੇਰਾਂਗੇ, 22 ਕਿਲੋ ਬੀਜ ਪਾਇਆ ਹੋਇਆ ਵਾ। ਤੇ ਕਿੱਲੇ ਹੈਗੇ ਆ ਤਿੰਨ। ਆਹ ਤੁਸੀਂ ਵੇਖ ਰਹੇ ਜੇ ਇੱਧਰ ਨੂੰ ਪਲਾਟ, ਲਾਈਨ ਟੂ ਲਾਈਨ ਬਿਜਾਈ ਹੋ ਰਹੀ ਆ। ਤੇ ਬਾਕੀ ਫਿਰ ਸਾਰੀਆਂ ਜਿਹੜੀਆਂ ਇਹਦੀਆਂ ਅਪਡੇਟ ਆ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਮੀਦ ਮੈਨੂੰ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਕ੍ਰਾਂਤੀਕਾਰੀ ਜਿਹੜੀ ਤਕਨੀਕ ਆ, ਇਹ ਸਾਰਿਆਂ ਦਾ ਕੱਦੂ ਛੁਡਾ ਦੂਗੀ। ਜਿਹੜਾ ਸਾਡੇ ਗਰੁੱਪ ਦਾ, ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ, DSR warrior group ਦਾ, ਸਿੱਧੀ ਬਿਜਾਈ ਦੇ ਯੋਧੇ ਗਰੁੱਪ ਦਾ ਜਿਹੜਾ ਸਾਡਾ ਮਾਟੋ ਆ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਪੰਜਾਬ, ਉਹਦੇ ਅਧੀਨ ਸਾਰਾ ਇਹ ਕੰਮ ਹੋ ਰਿਹਾ। ਔਰ ਅੰਮ੍ਰਿਤਸਰ ਮੈਨੂੰ ਲੱਗਦਾ ਇਸ ਵਾਰ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਬਾਜੀ ਮਾਰੂਗਾ DSR ਦੇ ਵਿੱਚ। ਬਹੁਤ DSR ਹੋ ਗਈ, ਜਿਹੜੇ DSR ਦੇ ਆਲੋਚਕ ਵੀ ਸੀਗੇ, ਉਹਨਾਂ ਵੀ DSR ਕਰ ਲਈ ਆ, ਕਿਉਂਕਿ ਇਹਦੇ ਵਿੱਚ ਜੱਟ ਦੇ ਖਰਚੇ ਦੀ, ਪਾਣੀ ਦੀ, ਖਾਦਾਂ ਦੀ, ਬਿਮਾਰੀਆਂ ਦੀ ਬਚਤ ਹੀ ਬੜੀ ਆ। ਸੋ ਹੌਲੀ ਹੌਲੀ ਸਭ ਨੂੰ ਸਮਝ ਆ ਰਿਹਾ। ਇੱਕ ਅੱਗ ਲਾਉਣ ਦੀ ਮਾੜੀ ਕਾਰਵਾਈ ਆ, ਮੈਨੂੰ ਲੱਗਦਾ ਉਹ ਵੀ ਬੰਦ ਹੀ ਹੋ ਜੂਗੀ ਜਦੋਂ ਨਾੜ ਦਾ ਕੋਈ ਸਿਆਪਾ ਹੀ ਨਹੀਂ ਰਹਿਣਾ। ਜ਼ੀਰੋ ਟੇਲ ਵੀ ਤੁਸੀਂ DSR ਕਰ ਸਕੋਗੇ। ਤੇ ਨਾਲੋਂ ਨਾਲ ਬਾਕੀ ਹੁਣ ਤੁਹਾਡੇ ਨਾਲ ਆਪਾਂ ਬਾਕੀ ਅਪਡੇਟਾਂ ਸ਼ੇਅਰ ਕਰਾਂਗੇ। ਮੈਂ ਹੁਣ ਤੁਹਾਡੇ ਕੋਲ ਇਜਾਜ਼ਤ ਲੈਣਾ, ਗੁਰਵਿੰਦਰ ਸਿੰਘ ਬਾਜਵਾ। ਤੇ ਸਾਰੀ ਇਹਦੀ ਜਿੱਦਾਂ ਜਿੱਦਾਂ ਇਹ ਉੱਗੇਗੀ, ਜੋ ਜੋ ਇਹਨੂੰ ਪਾਉਣਾ ਆ, ਜਿੱਥੇ ਜਾ ਕੇ ਸਪਰੇਅ ਕਰਨੀ ਆ, ਉਹ ਅਮੇਜੇ ਥੈਪਰ ਦੀ, ਜਿਹੜੀ ਕਿ ਸਿਰਫ 1985 ਨੂੰ ਛੱਡ ਕੇ ਬਾਕੀ ਸਾਰੇ ਜੋ ਕੁਝ ਵੀ ਉੱਗਿਆ ਉਹਨੂੰ ਖਤਮ ਕਰ ਦੇਗੀ, ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਪਾਵਾਂਗੇ ਜੀ।